ਮੈਂ ਤੇ ਜੀ ਸਾਰਾ ਮਹੱਲਾ ਨਿਵਾਸੀਆਂ ਦਾ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਇੱਕ ਬੜਾ ਸਹਿਯੋਗ ਦਿੱਤਾ ਤੇ ਲੋਕ ਇੱਧਰ ਦੂਰ ਮੰਦਰ ਨੂੰ ਜਾਂਦੇ ਸੀ ਤੇ ਮੇਰੇ ਇਹ ਦਿਲ ਵਿੱਚ ਆਇਆ ਕਿ ਚਲੋ ਕਿਉਂ ਨਾ ਇੱਥੇ ਹੀ ਮੰਦਰ ਜਿਹੜਾ ਮਹੱਲੇ ਦੇ ਵਿੱਚ ਸਥਾਪਿਤ ਕੀਤਾ ਜਾਵੇ। ਮੇਰੀ ਜਿਹੜੀ ਲਗਨ ਹੈ, ਉਹ ਸ਼ੰਕਰ ਭੋਲੇ ਨਾਲ ਜੁੜੀ ਦੀ ਹੈ। ਉਹਦੇ ਨਾਲ ਇਹ ਸਾਰਾ ਦੇਖ ਲਓ, ਸ਼ਿਵ ਪਰਿਵਾਰ ਸਾਰਾ, ਕਾਲੀ ਮਾਤਾ, ਦੁਰਗਾ ਜੀ, ਰਾਮ ਦਰਬਾਰ, ਰਾਧੇ ਕ੍ਰਿਸ਼ਨਾ, ਸ਼ਨੀ ਦੇਵ, ਬਜਰੰਗ ਬਲੀ, ਸਾਰੀਆਂ ਮੂਰਤੀਆਂ ਦੀ ਸਥਾਪਨਾ ਹੀ ਕਰ ਰਹੇ ਹਾਂ। ਤੇ 8 ਤਰੀਕ ਨੂੰ ਸ਼ਿਵਰਾਤਰੀ ਵਾਲੇ ਦਿਨ ਸਵੇਰੇ 5 ਵਜੇ ਹਵਨ ਹੋਏਗਾ, ਉਸ ਦਿਨ ਪ੍ਰਾਣ ਪ੍ਰਤਿਸ਼ਠਾ ਹੋਏਗੀ। ਤੇ ਸਾਰੇ ਮਹੱਲੇ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਹੁੰਮ ਹੁਮਾ ਕੇ ਪਹੁੰਚੋ, ਸਾਰਾ ਦਿਨ ਲੰਗਰ ਚੱਲੇਗਾ, ਸਵੇਰ ਤੋਂ ਲੈ ਕੇ ਰਾਤ ਤੱਕ ਲੰਗਰ ਚੱਲੇਗਾ।
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਗਾਂਧੀ ਨਗਰ ਕੈਂਪ ਦੇ ਵਿੱਚ ਜਿਹੜੀ ਇਹ ਮੂਰਤੀ ਸਥਾਪਨਾ ਦੇ ਜ਼ਰੀਏ ਪੂਜਾ ਸ਼ੁਰੂਆਤ ਕੀਤੀ ਗਈ ਹੈ। ਤਸਵੀਰਾਂ ਦਿਖਾਵਾਂਗੇ ਤੁਹਾਨੂੰ ਕਿ ਅੱਜ ਜਿਹੜਾ ਹੈ ਉਹ ਗਾਂਧੀ ਨਗਰ ਕੈਂਪ ਦੇ ਵਿੱਚ ਵੀ ਜਿਹੜੀ ਹੈ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬਟਾਲੇ ਦੇ ਵਿੱਚ ਤੇ ਅੱਜ ਸ਼ੁਰੂਆਤ ਕੀਤੀ ਗਈ ਹੈ ਤੇ 8 ਤਰੀਕ ਨੂੰ ਜਿਹੜੀ ਹੈ ਪੂਜਾ ਦੀ ਸਮਾਪਤੀ ਹੋਏਗੀ। ਪ੍ਰਾਣ ਪ੍ਰਤਿਸ਼ਠਾ ਦੀ ਜਿਹੜੀ ਪੂਜਾ ਹੈ, ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਹੈ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਸੋ ਜੈ ਸ਼ੰਕਰ ਦੀ ਜੀ।
ਜੈ ਸ਼ੰਕਰ ਦੀ ਜੀ।
ਕੀ ਨਾਮ ਜੀ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਰਾਜਕੁਮਾਰ ਜੀ, ਕਿੱਦਾਂ ਦੇਖਦੇ ਹੋ ਜੀ ਇਹ ਮੂਰਤੀ ਸਥਾਪਨਾ ਜਿਹੜੀ ਸ਼ੁਰੂਆਤ ਕੀਤੀ?
ਮੈਂ ਤੇ ਜੀ ਸਾਰਾ ਮਹੱਲਾ ਨਿਵਾਸੀਆਂ ਦਾ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਇੱਕ ਬੜਾ ਸਹਿਯੋਗ ਦਿੱਤਾ ਤੇ ਲੋਕ ਇੱਧਰ ਦੂਰ ਮੰਦਰ ਨੂੰ ਜਾਂਦੇ ਸੀ ਤੇ ਮੇਰੇ ਇਹ ਦਿਲ ਵਿੱਚ ਆਇਆ ਕਿ ਚਲੋ ਕਿਉਂ ਨਾ ਇੱਥੇ ਹੀ ਮੰਦਰ ਜਿਹੜਾ ਮਹੱਲੇ ਦੇ ਵਿੱਚ ਸਥਾਪਿਤ ਕੀਤਾ ਜਾਵੇ। ਤੇ ਉਸ ਕਰਕੇ ਮੇਰੀ ਜਿਹੜੀ ਲਗਨ ਹੈ, ਉਹ ਸ਼ੰਕਰ ਭੋਲੇ ਨਾਲ ਜੁੜੀ ਦੀ ਹੈ ਤੇ ਕੁਝ ਮਹੱਲੇ ਨਿਵਾਸੀਆਂ ਨੇ ਸਹਿਯੋਗ ਕੀਤਾ ਤੇ ਉਹਦੇ ਨਾਲ ਇਹ ਸਾਰਾ ਦੇਖ ਲਓ, ਸ਼ਿਵ ਪਰਿਵਾਰ ਸਾਰਾ, ਕਾਲੀ ਮਾਤਾ, ਦੁਰਗਾ ਜੀ, ਰਾਮ ਦਰਬਾਰ, ਰਾਧੇ ਕ੍ਰਿਸ਼ਨਾ, ਸ਼ਨੀ ਦੇਵ, ਬਜਰੰਗ ਬਲੀ, ਸਾਰੀਆਂ ਮੂਰਤੀਆਂ ਦੀ ਸਥਾਪਨਾ ਹੀ ਕਰ ਰਹੇ ਹਾਂ ਤਾਂ ਕਿ ਸਾਰੇ ਮਹੱਲਾ ਨਿਵਾਸੀ ਇੱਥੇ ਮੱਥਾ ਟੇਕ ਸਕਣ, ਆਪਣੀ ਸ਼ਰਧਾ ਦਾ ਆਨੰਦ ਮਾਣ ਸਕਣ।
ਸੋ ਅੱਜ ਤੋਂ ਮੂਰਤੀ ਸਥਾਪਨਾ ਦੀ ਜਿਹੜੀ ਪੂਜਾ ਸਟਾਰਟ
ਹਾਂਜੀ, ਅੱਜ ਤੋਂ ਸਟਾਰਟ ਹੋ ਗਈ ਜੀ। ਇਹ 8 ਤਰੀਕ ਨੂੰ ਸ਼ਿਵਰਾਤਰੀ ਵਾਲੇ ਦਿਨ ਸਵੇਰੇ 5 ਵਜੇ ਹਵਨ ਹੋਏਗਾ, ਉਸ ਦਿਨ ਪ੍ਰਾਣ ਪ੍ਰਤਿਸ਼ਠਾ ਹੋਏਗੀ। ਤੇ ਸਾਰੇ ਮਹੱਲੇ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਹੁੰਮ ਹੁਮਾ ਕੇ ਪਹੁੰਚੋ, ਸਾਰਾ ਦਿਨ ਲੰਗਰ ਚੱਲੇਗਾ, ਸਵੇਰ ਤੋਂ ਲੈ ਕੇ ਰਾਤ ਤੱਕ ਲੰਗਰ ਚੱਲੇਗਾ ਤੇ ਸਾਰਾ ਪ੍ਰੋਗਰਾਮ ਹੈ ਗਾਣ ਵਜਾਉਣ ਦਾ। ਔਰ ਖਾਸ ਕਰਕੇ ਅਸੀਂ ਬਹੁਤ ਵੱਡਾ ਇੱਕ ਲੰਗਰ ਲਾ ਰਹੇ ਹਾਂ, ਉਹਦੇ ਵਿੱਚ ਵਸਤਰ ਲੋਕਾਂ ਨੂੰ ਦਿਆਂਗੇ, ਕੁੜਤੇ ਪਜਾਮੇ, ਪੈਂਟ ਕੋਟ, ਪੈਂਟਾਂ, ਸ਼ਰਟਾਂ, ਬੱਚਿਆਂ ਦੇ ਸੂਟ, ਹਰ ਚੀਜ਼ ਜਿਹੜੀ ਹੈ ਉਹ ਅਸੀਂ ਲੋਕਾਂ ਨੂੰ
ਰਾਜਕੁਮਾਰ ਜੀ, ਲੰਗਰ ਦੇ ਵਿੱਚ ਭਾਵੁਕ ਹੋ ਗਏ, ਕੀ ਗੱਲ ਹੋਈ ਹੈ? ਖੁਸ਼ੀ ਦੇ ਆਂਸੂ ਨੇ, ਭੋਲੇਨਾਥ ਦੀ ਕਿਰਪਾ ਹੋਈ ਪੂਰੀ।
ਸੋ ਗੱਲਬਾਤ ਕੀਤੀ ਹੈ, ਹੋਰ ਵੀ ਪਰਿਵਾਰ ਮੌਜੂਦ ਹੈ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਸਾਰਾ ਪਰਿਵਾਰ ਜਿਹੜਾ ਇੱਥੇ ਮੌਜੂਦ ਹੈ ਤੇ ਗਾਂਧੀ ਨਗਰ ਵਾਸੀਆਂ ਦਾ ਵੀ ਬੜਾ ਸਹਿਯੋਗ ਹੈ ਤੇ ਨਾਲ ਦੀ ਨਾਲ ਰਾਜਕੁਮਾਰ ਦੇ ਪਰਿਵਾਰ ਦਾ ਵੀ ਬੜਾ ਸਹਿਯੋਗ ਹੈ, ਕਿਉਂਕਿ ਉਹਨਾਂ ਨੇ ਭੋਲੇਨਾਥ ਨੇ ਕਿਰਪਾ ਕੀਤੀ ਹੈ ਤੇ ਉਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ। ਸੋ ਭੋਲੇਨਾਥ ਦੀ ਬੜੀ ਕਿਰਪਾ ਹੈ ਕਿ ਭੋਲੇ ਨੇ ਕਾਰਤਿਕ ਸਵਾਮੀ ਦਾ ਵੀ ਮੰਦਿਰ ਹੈ ਤੇ ਅਚਲੇਸ਼ਵਰ ਧਾਮ ਵੀ ਹੈ, ਸਾਡੇ ਕਲਾਨੌਰ ਜਿਹੜੇ ਪ੍ਰਸਿੱਧ ਜਿਹੜਾ ਮੰਦਿਰ ਆ, ਪ੍ਰਾਚੀਨ ਮੰਦਿਰ ਆ, ਉਹ ਵੀ ਮੰਦਿਰ ਇੱਥੇ ਹੀ ਹੈ ਬਟਾਲਾ ਸ਼ਹਿਰ ਦੇ ਵਿੱਚ। ਤਾਂ ਅੱਜ ਫੇਰ ਇੱਕ ਜਿਹੜੀ ਇਹ ਮੰਦਿਰ ਦੀ ਜਿਹੜੀ ਇਹ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਪੂਜਾ ਸ਼ੁਰੂ ਹੋ ਚੁੱਕੀ ਹੈ ਤੇ 8 ਤਰੀਕ ਨੂੰ ਸਮਾਪਤੀ ਹੋਏਗੀ। ਗੱਲਬਾਤ ਕਰਦੇ ਹਾਂ। ਜੈ ਸ਼ੰਕਰ ਜੀ।
ਜੈ ਸ਼ੰਕਰ ਜੀ।
ਕੀ ਨਾਮ ਜੀ?
ਮੇਰਾ ਨਾਮ ਵਿਨੈ ਕੁਮਾਰ।
ਵਿਨੈ ਜੀ, ਕਿੱਦਾਂ ਦੇਖਦੇ ਹੋ ਕਿ ਭੋਲੇਨਾਥ ਦੀ ਕਿਰਪਾ ਹੋ ਗਈ ਹੈ, ਪ੍ਰਾਣ ਪ੍ਰਤਿਸ਼ਠਾ ਜਿਹੜੀ ਮੂਰਤੀਆਂ ਦੀ ਅੱਜ ਸ਼ੁਰੂਆਤ ਕੀਤੀ ਗਈ?
ਬਸ ਜੀ, ਛੋਟੇ ਹੁੰਦਿਆਂ ਤੋਂ ਹੀ ਪਾਪਾ ਨੂੰ ਦੇਖਦੇ ਆ ਰਹੇ ਆ ਕਿ ਸ਼ਿਵ ਜੀ ਨਾਲ ਜੁੜੇ ਹੋਏ ਆ। ਪਹਿਲਾਂ ਅਮਰਨਾਥ ਵੀ ਜਾਂਦੇ ਰਹੇ ਆ ਤੇ ਇਹ ਤੇ ਜੀ ਬਹੁਤ ਵੱਡੀ ਸੇਵਾ ਲੱਗੀ ਜੀ ਸਾਡੇ ਕੋਲੇ ਤੇ ਬਸ ਇਹ ਸੇਵਾ ਨੂੰ ਨਿਭਾਵਾਂਗੇ ਜੀ। ਜੈ ਸ਼ੰਕਰ ਜੀ।
ਸੋ ਉਦਾਂ ਕੀ ਕਰਦੇ ਹੋ ਤੁਸੀਂ ਤੇ ਕਿੰਨੀ ਕੁ ਕਿਰਪਾ ਭੋਲੇਨਾਥ ਦੀ ਫਿਰ, ਕਿਉਂਕਿ ਤੁਹਾਡੇ ਪਾਪਾ ਤੇ ਭਾਵੁਕ ਹੋ ਗਏ ਕਿਉਂਕਿ ਉਹਨਾਂ ਦੀ ਲਗਨ ਸਿੱਧਾ ਲੱਗੀ ਹੋਈ ਹੈ, ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਇਹੀ ਕਿਰਪਾ ਜੀ। ਉਹਦਾ ਜੋ ਵੀ ਸ਼ਿਵ ਸ਼ੰਕਰ ਜੀ ਨੇ ਕਰਾਉਣਾ ਸਾਡੇ ਤੋਂ, ਬਸ ਕਰਾਉਣ ਵਾਲੇ ਉਹ ਨੇ, ਆਪਾਂ ਤਾਂ ਸਿਰਫ ਕਰਨ ਵਾਲੇ ਆ ਜੀ। ਅੱਜ ਇਹ ਕਰਾਇਆ, ਕੱਲ ਨੂੰ ਕੀ ਕਰਾਉਣਾ ਕੋਈ ਪਤਾ ਨਹੀਂ, ਤੋ ਉਹੀ ਹੈ ਜੀ। ਜੈ ਸ਼ੰਕਰ।
ਸੋ ਪਰਿਵਾਰ ਦੇ ਹੋਰ ਵੀ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ, ਕਿਉਂਕਿ ਬੜੀ ਕਿਰਪਾ ਭੋਲੇਨਾਥ ਦੀ, ਤਾਂ ਐਦਾਂ ਹੀ ਉਹ ਸਾਰਿਆਂ ਤੇ ਕਿਰਪਾ ਕਰਦੇ ਰਹਿੰਦੇ ਨੇ। 8 ਤਰੀਕ ਨੂੰ ਤੇ ਵੈਸੇ ਹੀ ਬੜੀ ਕਿਰਪਾ ਹੋ ਜਾਣੀ ਹੈ ਤੇ 8 ਤਰੀਕ ਨੂੰ ਜਿਹੜਾ ਹੈ ਇੱਥੇ ਬੜਾ ਵੱਡਾ ਜਿਹੜਾ ਹੈ ਪ੍ਰੋਗਰਾਮ ਕੀਤਾ ਜਾ ਰਿਹਾ। ਕਹਿੰਦੇ ਨੇ ਕਿ ਲੰਗਰ ਭੰਡਾਰਾ ਵੀ ਚੱਲੇਗਾ ਤੇ ਨਾਲ ਦੀ ਨਾਲ ਵਸਤਰ ਵੀ ਦਿੱਤੇ ਜਾਣਗੇ। ਮੰਦਰ ਵੱਲੋਂ ਤੇ ਨਗਰੀ ਵੱਲੋਂ ਤੇ ਰਾਜਕੁਮਾਰ ਦੇ ਪਰਿਵਾਰ ਵੱਲੋਂ ਜਿਹੜਾ ਹੈ ਇਹ ਲੰਗਰ ਭੰਡਾਰਾ ਚੱਲੇਗਾ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਕਿਉਂਕਿ ਮੂਰਤੀ ਸਥਾਪਨਾ ਜਿਹੜੀ ਅੱਜ ਤੋਂ ਸ਼ੁਰੂ ਹੋ ਗਈ ਹੈ ਤੇ 8 ਤਰੀਕ ਨੂੰ ਜਿਹੜਾ ਇਹ ਮੰਦਿਰ ਪੂਰਾ ਕੰਪਲੀਟ ਹੋ ਜਾਏਗਾ, ਪੂਜਾ ਜਿਹੜੀ ਕੰਪਲੀਟ ਹੋ ਜਾਏਗੀ। ਗੱਲਬਾਤ ਕਰਦੇ ਹਾਂ ਜੀ। ਜੈ ਸ਼ੰਕਰ।
ਜੈ ਸ਼ੰਕਰ।
ਕੀ ਨਾਮ ਜੀ?
ਮੇਰਾ ਨਾਮ ਸਾਕਸ਼ੀ ਹੈ, ਮੈਂ ਦਿੱਲੀ ਤੋਂ ਹਾਂ।
ਜੀ।
ਹਾਂਜੀ, ਛੋਟੇ ਹੁੰਦੇ ਮੈਂ ਬੱਚਿਆਂ ਨੂੰ ਮੰਦਿਰ ਵਿੱਚ ਭੇਜਦੀ ਸੀ ਕਿ ਸ਼ਿਵ ਜੀ ਨੂੰ ਜਲ ਚੜਾ ਕੇ ਆਓ। ਉਹਨਾਂ ਦੀ ਬਹੁਤ ਕਿਰਪਾ ਰਹੀ, ਬੱਚੇ ਆਪਣੀ ਆਪਣੀ ਥਾਈਂ ਸੈੱਟ ਹੋ ਗਏ ਨੇ। ਬੇਟਾ ਕੈਨੇਡਾ 'ਚ ਹੈ, ਬੇਟੀ ਏਅਰਲਾਈਨਸ 'ਚ ਹੋ ਗਈ ਹੈ ਤੇ ਬਹੁਤ ਕਿਰਪਾ ਰਹੀ ਪਰਿਵਾਰ ਤੇ।
ਸੋ ਫਿਰ ਭੋਲੇਨਾਥ ਨੇ ਕਿਰਪਾ ਕੀਤੀ?
ਹਾਂਜੀ, ਬਹੁਤ ਕਿਰਪਾ ਕੀਤੀ ਹੈ ਸਾਨੂੰ, ਸਾਡੇ ਪਰਿਵਾਰ ਤੇ ਬਹੁਤ ਕਿਰਪਾ ਕੀਤੀ ਹੈ ਤੇ ਅਸੀਂ ਤਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਛੋਟਾ ਜਿਹਾ ਉਹਨਾਂ ਅੱਗੇ ਦਾਸ ਦੀ ਅਰਦਾਸ ਹੈਗੀ ਹੈ ਕਿ ਅਸੀਂ ਇਹ ਕੀਤਾ ਜੀ।
ਸੋ ਗੱਲਬਾਤ ਕੀਤੀ ਹੈ, ਗਾਂਧੀ ਨਗਰ ਦੇ ਜਿਹੜੇ ਲੋਕ ਨੇ ਉਹ ਵੀ ਬੜੇ ਖੁਸ਼ ਨੇ, ਕਿਉਂਕਿ ਬੜੀ ਵੱਡੀ ਗੱਲ ਹੁੰਦੀ ਹੈ ਜੀ, ਬੱਚਿਆਂ ਨੂੰ ਸਿੱਖਿਆ ਦਿੱਤੀ ਹੈ ਤੇ ਬੱਚੇ ਆਪਣੀ ਆਪਣੀ ਜਗ੍ਹਾ ਤੇ ਸੈੱਟ ਨੇ। ਤਾਂ ਹੁਣ ਆਪਾਂ ਜਿਹੜੇ ਗਾਂਧੀ ਨਗਰ ਦੇ ਵਸਨੀਕ ਨੇ। ਕੀ ਨਾਮ ਜੀ?
ਮੇਰਾ ਨਾਮ ਰਕੇਸ਼ ਕੁਮਾਰ।
ਸੋ ਕਿੱਦਾਂ ਦੇਖਦੇ ਹੋ ਕਿ ਬੜੀ ਕਿਰਪਾ ਹੋਈ ਹੈ ਭੋਲੇਨਾਥ ਦੀ, ਇੱਕ ਮੰਦਿਰ ਦੇ ਵਿੱਚ ਸਾਰੀਆਂ ਮੂਰਤੀਆਂ ਜਿਹੜੀਆਂ ਆ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ, ਵਧਾਈ ਦੇ ਪਾਤਰ ਨੇ ਸਾਡੇ ਰਾਜਕੁਮਾਰ ਜੀ। ਜੀ। ਤੇ ਬਹੁਤ ਵਧੀਆ, ਅੱਗੇ ਛੋਟਾ ਸੀ ਮੰਦਿਰ ਜੀ। ਤੇ ਹੁਣ ਵੱਡਾ ਹੋ ਗਿਆ ਜੀ ਮੰਦਿਰ, ਭੋਲੇ ਸ਼ੰਕਰ ਦੀ ਕਿਰਪਾ ਹੋ ਗਈ ਆ ਸਾਡੇ ਤੇ, ਤੇ ਬਹੁਤ ਬਹੁਤ ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ ਹੋਣ।
ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਬੜੀ ਕਿਰਪਾ ਹੋਈ ਹੈ ਭੋਲੇਨਾਥ ਦੀ। ਛੋਟਾ ਮੰਦਿਰ ਸੀ, ਭੋਲੇਨਾਥ ਨੇ ਆਪੇ ਵੱਡਾ ਮੰਦਿਰ ਕਰਾਤਾ। ਇੱਕ ਮੂਰਤੀ ਤੋਂ ਅੱਜ ਸਾਰੇ ਪਰਿਵਾਰ ਦੀਆਂ ਮੂਰਤੀਆਂ ਜਿਹੜੀਆਂ ਲੱਗ ਗਈਆਂ। ਕਹਿਣ ਦਾ ਮਤਲਬ ਕਿ ਪ੍ਰਮਾਤਮਾ ਜਿਹੜਾ ਹੈ ਇਸ ਮੰਦਿਰ ਦੇ ਉੱਤੇ ਕਿਰਪਾ ਕਰਦੇ ਤੇ ਐਦਾਂ ਹੀ ਜਿਹੜਾ ਸਾਰੀ ਨਗਰੀ ਤੇ ਕਿਰਪਾ ਬਣਾਈ ਰੱਖੇ। ਸੋ ਚਾਹੀਦੀ ਹੈ ਕਿਉਂਕਿ ਬੜੀ ਕਿਰਪਾ ਹੈ ਭੋਲੇ ਨੇ, ਭੋਲੇਪਨ ਦੇ ਵਿੱਚ ਹੀ ਸਾਰਾ ਕੁਝ ਲੁਟਾ ਦਿੰਦੇ ਨੇ। ਤੇ 8 ਤਰੀਕ ਨੂੰ ਬੜਾ ਵੱਡਾ ਜਿਹੜਾ ਹੈ ਇੱਥੇ ਹਵਨ ਜੱਗ ਹੋ ਰਿਹਾ ਤੇ ਨਾਲ ਦੀ ਨਾਲ ਲੰਗਰ ਭੰਡਾਰਾ ਵੀ ਚੱਲ ਰਿਹਾ ਤੇ ਨਾਲ ਦੀ ਨਾਲ ਵਸਤਰਾਂ ਦੀ ਜਿਹੜਾ ਭੇਟਾ ਵੀ ਹੈ ਉਹ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana Live, ਲੱਕੀ ਰਾਜਪੂਤ, ਗੁਰਦਾਸਪੁਰ।